ਅੱਜ ਇਸ਼ਟਮੈ ਚੌਂਕ ਵਿਖੇ ਕੀ ਹਾਦਸਾ ਹੋਇਆ ਜੀ?
ਮੈਂ ਨਿਰਮਲ ਸਿੰਘ, ਸਾਬਕਾ ਚੇਅਰਮੈਨ ਬੀਸੀ ਕਮਿਸ਼ਨ punjab. ਅੱਜ ਮੇਰੇ ਕੋਲੋਂ ਤਕਰੀਬਨ ਇੱਕ ਡੇਢ ਵਜੇ ਦੇ ਨੇੜੇ ਤੇੜੇ ਮੈਨੂੰ ਫੋਨ ਆਇਆ ਕਿ ਈਸਟਮੈਨ ਚੌਂਕ ਤੋਂ ਜਿਹੜੀ ਢੰਡਾਰੀ ਰੋਡ ਬਣ ਰਹੀ ਆ, ਉਹਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਣੋਂ ਟਲ ਗਿਆ। ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਈਸਟਮੈਨ ਚੌਂਕ ਤੋਂ ਜਿਹੜੀ ਢੰਡਾਰੀ ਨੂੰ ਸੜਕ ਜਾਂਦੀ ਆ, ਉਹਦੇ ਤੇ ਪਿਛਲੇ ਸਮੇਂ ਤੋਂ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ, ਉਹਦੇ ਸੜਕ ਬਣ ਰਹੀ ਆ। ਤੇ ਅੱਜ ਇੱਕ ਵਜੇ ਦੇ ਆਸ-ਪਾਸ ਇੱਕ ਨੌਜਵਾਨ ਆਪਣੇ ਬੱਚਿਆਂ ਨੂੰ, ਉਹਦੇ ਬੱਚਿਆਂ ਨੂੰ ਸਕੂਲੋਂ ਲੈਣ ਜਾ ਰਿਹਾ ਸੀ ਤੇ ਲੈ ਕੇ ਵਾਪਸ ਆਇਆ। ਜਦੋਂ ਉਹ ਢੰਡਾਰੀ ਸਕੂਲ ਤੋਂ ਆਪਣੇ ਬੱਚੇ ਵਾਪਸ ਲੈ ਕੇ ਈਸਟਮੈਨ ਚੌਂਕ ਨੂੰ ਆ ਰਿਹਾ ਸੀਗਾ, ਜਦੋਂ ਉਸ ਮੇਨ ਹਾਲ ਦੇ ਕੋਲ ਪਹੁੰਚਿਆ ਤੇ ਉਹਦਾ ਪੈਰ ਸਲਿੱਪ ਹੋਣ ਦੇ ਨਾਲ ਉਹ ਸਮੇਤ ਆਪਣੇ ਬੱਚਿਆਂ ਦੇ ਉਸ ਵੱਡੇ ਸੀਵਰੇਜ ਦੇ ਵਿੱਚ ਗਿਰ ਗਿਆ, ਜਿਹੜਾ ਸੀਵਰੇਜ ਤਕਰੀਬਨ ਅਠਾਰਾਂ ਵੀਹ ਫੁੱਟ ਡੂੰਘਾ ਵਾ। ਉਹ ਸੀਵਰੇਜ ਜਿਹੜਾ ਜਿਹੜਾ ਡਾਟਾਂ ਦੇ ਨਾਲ ਵੱਡਾ, ਜਿਹਨੂੰ ਸੱਠ ਇੰਚੀ ਕਹਿੰਦੇ, ਸੱਠ ਪੈਂਹਠ ਇੰਚੀ, ਜੋ ਵੀ ਮੌਕੇ ਮੁਤਾਬਕ ਹੈਗਾ, ਉਹ ਵੱਡਾ ਸੀਵਰੇਜ ਜਿਹੜਾ ਉਹ ਡਾਟਾ ਵਾਲਾ ਪਿਆ ਹੋਇਆ। ਇਹ ਬੜਾ ਵੱਡਾ ਦਰਦਨਾਕ ਹਾਦਸਾ ਜਿਹੜੀ ਅੱਜ ਇਲਾਕੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਉਸ ਨੌਜਵਾਨ ਦੀ, ਉਹਦੇ ਬੱਚਿਆਂ ਦੀ ਜਿਹੜੀ ਆ ਜ਼ਿੰਦਗੀ ਬਚ ਗਈ। ਤੇ ਮੈਂ ਸਮਝਦਾ ਕਿ ਜਿੱਥੇ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹੋ ਜਿਹੇ ਹਾਦਸਿਆਂ ਦੇ ਵਾਸਤੇ, ਉੱਥੇ ਸਾਡੇ ਇਸ ਇਲਾਕੇ ਦੇ ਜਿਹੜੇ ਐਮ ਐਲ ਏ ਆ, ਉਹਨਾਂ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਕਿ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਨਾ ਹੋਵੇ। ਤੇ ਉਹ ਆਮ ਆਦਮੀ ਪਾਰਟੀ ਬਹੁਤ ਵੱਡੇ ਦਾਅਵੇ ਤੇ ਕਰਦੀ ਹੈ, ਲੇਕਿਨ ਇਹੋ ਜਿਹੇ ਹਾਦਸੇ ਰੋਕਣ ਵਾਸਤੇ ਕੋਈ ਉਪਰਾਲਾ ਨਹੀਂ ਹੋ ਰਿਹਾ। ਮੈਂ ਕਮਿਸ਼ਨਰ ਸਾਹਿਬ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਠੇਕੇਦਾਰ ਹੋਣ, ਚਾਹੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੋਣ, ਉਹਨਾਂ ਦੀ ਅਣਗਹਿਲੀ ਵਾਸਤੇ ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਵੀਡੀਓ ਤੁਹਾਨੂੰ ਮੈਂ ਪੇਸ਼ ਵੀ ਕਰੂੰਗਾ। ਉਹ ਵੀਡੀਓ ਜਿਹੜੀ ਆ ਉੱਥੇ ਲੱਗੇ ਹੋਏ ਕੈਮਰਿਆਂ ਦੀ ਫੁਟੇਜ ਆ, ਉਹਦੇ ਆਧਾਰ ਤੇ ਮੈਨੂੰ ਜੋ ਇਲਾਕੇ ਦੇ ਲੋਕਾਂ ਨੇ ਦੱਸਿਆ, ਉਹਦੀ ਮੈਂ ਜਾ ਕੇ ਮੌਕੇ ਤੇ ਗਿਆ, ਮੌਕਾ ਵੇਖਿਆ ਤੇ ਉਹ ਬਹੁਤ ਵੱਡਾ ਹਾਦਸਾ ਜਿਹੜਾ ਹੁਣ ਬਚ ਗਿਆ। ਤੋ ਮੈਂ ਇਹੀ ਗੱਲ ਕਹੂੰਗਾ ਪ੍ਰਸ਼ਾਸਨ ਨੂੰ, ਵਿਸ਼ੇਸ਼ ਤੌਰ ਤੇ ਆਪਣੇ ਇਲਾਕੇ ਦੇ ਐਮ ਐਲ ਏ ਨੂੰ, ਇਹੋ ਜਿਹੇ ਹਾਦਸਿਆਂ ਨੂੰ ਵਾਸਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।